ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਵੀਰੋ, ਆ ਦੇਖੋ, ਸ਼ੀਟਾਂ ਲਾ ਰਹੇ ਆ ਕੰਧਾਂ ਤੇ, ਜਿਨ੍ਹਾਂ ਦੇ ਜਿੱਦਾਂ ਕਹਿ ਦਈਏ ਸਲਾਬਾ ਹੁੰਦਾ ਜਾਂ ਹੋਰ ਹੈ ਨਾ। ਆ ਵਧੀਆ, ਬਹੁਤ ਵਧੀਆ ਸ਼ੀਟਾਂ ਹੁਣ ਚੱਲ ਪਈਆਂ ਹੈ ਨਾ। ਇਹ ਸਕਰੂ ਨਾਲ ਲੱਗਦੀਆਂ, ਦੇਖੋ ਅੱਗੇ ਲੱਗਦੀਆਂ, ਠੀਕ ਹੈ ਜੀ। ਵਧੀਆ ਲੱਗੀਆਂ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਕਮੈਂਟ ਕਰਕੇ ਵੀ ਦੱਸਿਓ ਕਿੱਦਾਂ ਦਾ ਲੱਗਾ ਕੰਮ ਕਾਰ ਹੈ ਨਾ। ਸਾਰਾ ਹੀ ਤੁਹਾਨੂੰ ਦਿਖਾਲਾਂਗੇ ਬਣਿਆ ਬਣਾਇਆ ਜਿੱਦਾਂ ਵੀ। ਆਹ ਸ਼ੀਟਾਂ ਲੱਗੀ ਆ ਹੈ ਨਾ, ਅੱਗੇ ਦੀ ਸਾਈਡ ਤੇ ਲੱਗਦੀ, ਹਲੇ ਸ਼ੁਰੂ ਕੀਤਾ, ਤੁਹਾਨੂੰ ਲੱਗੇ ਸਾਰੀ A ਤੋਂ Z ਦਿਖਾਲਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਬਣੇ ਰਹੋ ਵਲੌਗ 'ਚ।
ਗੁਣੀਆਂ ਕਰ ਰਿਹਾ ਬੰਦਾ।
ਵੀਰੋ, ਦੇਖੋ, ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਾ ਕੰਮ। ਦੇਖੋ, ਲੱਗ ਗਈਆਂ ਸ਼ੀਟਾਂ, ਠੀਕ ਹੈ ਜੀ। ਤੇ ਐਨ ਵਧੀਆ ਤਰੀਕੇ ਨਾਲ ਐਨ ਫਿਟਿੰਗ 'ਚ ਲੱਗੀਆਂ, ਠੀਕ ਹੈ ਜੀ। ਤੇ ਕੰਮ ਜ਼ੋਰ ਦਾ, 40-45 ਕਿੱਲੋ ਦੀ ਇਹ ਸ਼ੀਟ ਹੁੰਦੀ ਆ, ਠੀਕ ਹੈ ਜੀ। ਇੱਥੇ ਸਕਰੂ ਮਾਰ ਕੇ ਜਿੱਦਾਂ ਤੁਹਾਨੂੰ ਦੇਖਿਆ ਹੋਣਾ ਹੈ ਨਾ, ਕੱਸਦੇ ਆ ਕਟਿੰਗ ਕਰਕੇ, ਠੀਕ ਹੈ ਜੀ। ਇਹ ਜ਼ਿਆਦਾਤਰ ਉਹਨਾਂ ਦੇ ਕੰਮ ਆਉਂਦੀਆਂ ਜਿਹਨਾਂ ਦੀਆਂ ਕੰਧਾਂ ਨੂੰ ਤੇੜਾਂ ਆਈਆਂ ਜਾਂ ਕਹਿ ਦਈਏ ਆਪਣੇ ਸਲਾਬਾ ਆਇਆ ਹੈ ਨਾ। ਇਹਦੇ ਉੱਪਰ ਬੈਲਾ ਪੱਟੀ ਕਰਕੇ ਰੰਗ ਕੀਤਾ ਜਾਂਦਾ ਸਾਰਾ ਹੀ ਹੈ ਨਾ। ਤੇ ਫਿਰ ਐਨ ਕੰਧਾਂ ਨੂੰ ਲੱਗਦੀ ਜਿੱਦਾਂ ਨੋਰਮਲੀ ਕਈ ਬੈਲਾ ਪੱਟੀ ਮਾਰ ਕੇ ਵਾਲਪੇਪਰ ਲਵਾ ਲੈਂਦੇ ਆ, ਕਈ ਇੱਦਾਂ ਕਰ ਲੈਂਦੇ ਆ ਹੈ ਨਾ। ਤੇ ਵਧੀਆ ਘੈਂਟ ਚੀਜ਼ ਆ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀਆਂ ਲੱਗੀਆਂ ਹੈ ਨਾ। ਉੱਪਰ ਉੱਪਰ ਸਾਰੇ ਲੱਗ ਗਈਆਂ, ਥੱਲੇ ਹੀ ਰਹਿੰਦੀ ਥੋੜ੍ਹੀ ਜਿਹੀ, ਠੀਕ ਹੈ ਜੀ। ਫੱਟੀਆਂ ਜਿਹੜੀਆਂ ਥੱਲੇ ਬਚਦੀਆਂ ਹੁੰਦੀਆਂ ਨਾ, ਉਹ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ। ਉੱਪਰਲੀ ਸਾਈਡ ਸਾਰੀ ਕਵਰ ਹੋ ਗਈ, ਉਹ ਦੇਖੋ ਤੁਸੀਂ ਦੇਖਦੇ ਹੋਣੇ, ਥੱਲੇਲੀ ਸਾਈਡ ਉਨੀ ਕੁ ਰਹਿੰਦੀ ਬਸ, ਠੀਕ ਹੈ ਜੀ। ਸਾਰੀ ਕਲੀਅਰ ਆ। ਦੇਖੋ, ਐਡੀਆਂ ਸ਼ੀਟਾਂ ਆਉਂਦੀਆਂ ਵੱਡੀਆਂ, ਠੀਕ ਹੈ ਜੀ। ਕਟਿੰਗ ਕਰਕੇ ਲੱਗਦੀਆਂ ਆ ਹੈ ਨਾ। ਉਹ ਕਟਰ ਪਿਆ ਆ। ਆਹ ਦੂਜੀਆਂ ਕੱਟੀਆਂ ਸ਼ੀਟਾਂ ਜਿਹੜੀਆਂ ਬਚੇ ਟੂਟੇ ਨਾ, ਇਹ ਵੀ ਆਪਾਂ ਲਾ ਦੇਣੇ, ਕਲੀਅਰ ਕਰ ਦੇਣੇ ਆ। ਆਹ ਸਾਡਾ ਸਮਾਨ ਪਿਆ। ਕਿੱਦਾਂ ਦਾ ਲੱਗਾ ਬਲੌਗ? ਸਤਿ ਸ਼੍ਰੀ ਅਕਾਲ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਾ ਕੰਮ।